ਹਾਂਜੀ ਸਤਿ ਸ਼੍ਰੀ ਅਕਾਲ ਪੰਜਾਬੀਓ ਸੋ ਬੜੀ ਅਹਿਮ ਗੱਲ ਮੈਂ ਖਾਸ ਤੌਰ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਲਈ ਕਰਨਾ ਚਾਹੁੰਦਾ ਉਹਨਾਂ ਦੇ ਆਗੂ ਸਹਿਬਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬੜੀ ਖਤਰਨਾਕ ਚਾਲ ਚੱਲੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਸਰਕਾਰ ਨੇ ਕੱਲ ਨੂੰ ਸੰਯੁਕਤ ਕਿਸਾਨ ਮੋਰਚਾ ਅਤੇ ਜਿਹੜੀ ਭਾਰਤੀ ਕਿਸਾਨ ਜਨਿਕ ਇਕਤਾ ਅਗਰਾਹਾ ਉਹਨਾਂ ਨੂੰ ਸੱਦਾ ਦਿੱਤਾ ਗਿਆ ਗੱਲਬਾਤ ਦੇ ਲਈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿ ਉਹ ਕੱਲ ਨੂੰ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਐ ਉਹਨਾਂ ਨੇ ਮੀਟਿੰਗ ਲਈ ਬੁਲਾਇਆ ਸੋ ਉਹੀ ਖੇੜਾ ਵੀ ਇੱਕ ਨੂੰ ਕੁੱਟ ਲਿਆ ਤੇ ਦੂਜੇ ਨੂੰ ਗੱਲ ਲਾ ਲਿਆ ਅਸਲ ਦੇ ਵਿੱਚ ਹੁਣ ਤੱਕ ਇਹ ਸਰਕਾਰ ਚਾਹੇ ਸੈਂਟਰ ਦੀ ਹੋਵੇ ਚਾਹੇ ਪੰਜਾਬ ਵਾਲੇ ਹੋਣ ਹੁਣ ਤੱਕ ਜਿਹੜੀ ਇਹ ਨੀਤੀ ਤੇ ਚੱਲ ਰਹੀ ਸੀਗਾ ਵੀ ਇਹਨਾਂ ਨੂੰ ਪਾੜਿਆ ਕਿਵੇਂ ਜਾਵੇ ਉਹਦੇ ਵਿੱਚ ਕਾਫੀ ਹੱਦ ਤੱਕ ਇਹ ਕਾਮਯਾਬੀ ਹੋਏ ਨੇ ਸੋ ਭਰਾਵੋ ਮੈਂ ਤੁਹਾਨੂੰ ਸਿਰਫ ਇੰਨੇ ਕਹਿ ਸਕਦਾ ਬਾਕੀ ਤੁਹਾਡੀ ਮਰਜ਼ੀ ਆ ਤੁਸੀਂ ਆਪ ਦੇ ਤੌਰ ਤੇ ਯਾਦ ਆ ਆਪਣਾ ਫੈਸਲਾ ਆਪ ਲੈਣਾ ਪਰ ਇਹ ਗਲਤੀ ਕਦੇ ਵੀ ਨਾ ਕਰਿਓ ਕਿ ਤੁਸੀਂ ਕੱਲ ਨੂੰ ਇਹਨਾਂ ਦੀ ਮੀਟਿੰਗ ਤੇ ਚਲਾ ਜਾਓ ਕਿਉਂਕਿ ਇੱਕ ਪਾਸੇ ਇਹ ਵਾਰ-ਵਾਰ ਕਹਿ ਰਹੇ ਹਨ ਦੇ ਮੰਤਰੀ ਇਹਨਾਂ ਦੇ ਐਮਐਲਏ ਇਹਨਾਂ ਦੇ ਸਾਰੇ ਜਿਹੜੇ ਦੂਜੇ ਤੀਜੇ ਬੰਦੇ ਆ ਲਗਾਤਾਰ ਬੋਲ ਰਹੇ ਆ ਮੀਡੀਆ ਦੇ ਉੱਤੇ ਆ ਕੇ ਕਿ ਇਹ ਤਾਂ ਪੰਜਾਬ ਨਾਲ ਸੰਬੰਧਿਤ ਮਸਲੇ ਹੀ ਨਹੀਂ ਹੈਗੇ ਇਹਦਾ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ ਤੇ ਫਿਰ ਪੰਜਾਬ ਦਾ ਰਾਹ ਕਿਉਂ ਰੋਕਿਆ ਗਿਆ ਗਿਆ ਸੁਣ ਇਹਨਾਂ ਨੂੰ ਪੁੱਛਣਾ ਹਾਵੇ ਵੀ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਪੰਜਾਬ ਨਾਲ ਸਬੰਧਤ ਮੰਗਾਂ ਨਹੀਂ ਪੰਜਾਬ ਸਰਕਾਰ ਨਾਲ ਸਬੰਧਤ ਮਸਲੇ ਨਹੀਂ ਇਹ ਕੇਂਦਰ ਨਾਲ ਸਬੰਧਤ ਹੈ ਫਿਰ ਪੰਜਾਬ ਸਰਕਾਰ ਕੱਲ ਦਾ ਜੋ ਸੈਸ਼ਨ ਚੱਲਣਾ ਹੈ ਉਦੋਂ ਪਹਿਲਾਂ ਕਿਸਾਨ ਆਗੂਆਂ ਨੂੰ ਚਿੱਠੀ ਭੇਜ ਕੇ ਮੀਟਿੰਗ ਦਾ ਸੱਦਾ ਖੜੀ ਗੱਲ ਦਾ ਦੇ ਰਹੀ ਹੈ ਜਦੋਂ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਸਾਡਾ ਤਾਂ ਕੋਈ ਮਸਲਾ ਹੀ ਨਹੀਂ ਪੰਜਾਬ ਨਾਲ ਤਾਂ ਕੋਈ ਮਸਲਾ ਹੀ ਨਹੀਂ ਮੰਗਾਂ ਦਾ ਮਸਲਾ ਕੇਂਦਰ ਨਾਲ ਆ ਸੈਂਟਰ ਨਾਲ ਆ ਇਪਰ ਸੱਦਾ ਕਿਹੜੀ ਗੱਲ ਦਾ ਦੇ ਰਹੇ ਹੋ ਸੋ ਭਰਾਵੋ ਬੱਚੋ ਬਹੁਤ ਖਤਰਨਾਕ ਗੇਮ ਜਿਹੜੀ ਇਹ ਖੇਡ ਰਿਆ ਭਵੰਤਮਾਨ ਪੰਜਾਬ ਦੇ ਅੰਦਰ ਤੁਹਾਨੂੰ ਲੀਰੋ ਲੀਰ ਕਰਕੇ ਤੁਹਾਨੂੰ ਪਾੜ ਕੇ ਦਫਾੜ ਕਰਕੇ ਸ਼ਿੱਤਰ ਸਾਹ ਦੇ ਫੇਰਨਾ ਉਹ ਰਾਹਨ ਸਾਹਿਬ ਤੁਹਾਨੂੰ ਪੀਲਾ ਸਨਯੁਕਤ ਕਿਸਾਨ ਮੋਰਚੇ ਵਾਲੋ ਰਾਜਾ ਵਾਲ ਸਾਹਿਬ ਹੋਰ ਜਿੰਨੇ ਵੀ ਸਾਡੇ ਆਗੂ ਸਹਿਮਾਨਤ ਤੁਹਾਨੂੰ ਬੇਨਤੀ ਹੈ ਇਹ ਉਹੀ ਸਰਕਾਰ ਹੈ ਇਹ ਉਹੀ ਮੁੱਖ ਮੰਤਰੀ ਹੈ ਕੁਝ ਦਿਨ ਪਹਿਲਾਂ ਤੁਹਾਨੂੰ ਮੀਟਿੰਗ ਦੇ ਕੇ ਤੇ ਵਿੱਚੋਂ ਮੀਟਿੰਗ ਦੇ ਉੱਠ ਕੇ ਚਲੇ ਜਾਂਦਾ ਤੇ ਤੁਸੀਂ ਐਲਾਨ ਕਰਦੇ ਹੋ 5 ਤਰੀਕ ਨੂੰ ਅਸੀਂ ਆਪਣਾ ਚੰਡੀਗੜ੍ਹ ਵੱਲ ਕੂਚ ਕਰਨਾ ਹੈ ਉਦੋਂ ਪਹਿਲਾਂ ਤੁਹਾਨੂੰ ਸਾਰੇ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚੋਂ ਬੰਦ ਕਰ ਲਿਆ ਜਾਂਦਾ ਤੁਹਾਡੇ ਸਾਰੇ ਬੰਦੇ ਫੜ ਲਏ ਜਾਂਦੇ ਤੁਹਾਡਾ ਜਿਹੜਾ ਉਸ ਦਿਨ ਦਾ ਮਾਰਚ ਸੀਗਾ ਉਹਨੂੰ ਧਰਨੇ ਨੂੰ ਇਹ ਅਸਫਲ ਕਰ ਦਿੰਦੀ ਹੈ ਸਰਕਾਰ ਫੇਲ ਕਰ ਦਿੰਦੀ ਹੈ ਦੂਜੇ ਪਾਸੇ ਕੱਲ ਰਾਤ ਜੋ ਹੋਇਆ ਕਿਸ ਤਰੀਕੇ ਦੇ ਨਾਲ ਜਿਹੜਾ ਕੱਲ ਰਾਤ ਕਿਸਾਨਾਂ ਨੂੰ ਜਿਸ ਤਰੀਕੇ ਨਾਲ ਚੱਕਿਆ ਗਿਆ ਉਥੇ ਤੰਮੂਆਂ ਨੂੰ ਅੱਗ ਲਾਈ ਗਈ ਜੋ ਵੀ ਹਾਲਾਤ ਉਥੇ ਵਾਪਰੇ ਅੱਜ ਜਿਵੇਂ ਜਿਵੇਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵੀ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਇਹਨਾਂ ਦਾ ਜਿਹੜਾ ਇੱਕ ਡੀਆਈਜ ਪੱਧਰ ਦਾ ਰੈਂਕ ਦਾ ਮਨਦੀਪ ਸਿੰਘ ਸਿੱਧੂ ਉਹ ਕਹਿ ਰਿਹਾ ਕਿਸਾਨਾਂ ਦੀ ਤੇ दारू ਪੈ ਗਿਚੜਾਏ ਹੋਏ ਸੀ ਉਥੇ 2.5 300 ਬੰਦਾ ਸੀ ਸ਼ੰਦਾ ਰੋਪੜ ਤੋਂ ਮੇਰਾ ਮਿੱਤਰਾ ਉਥੇ ਮੌਕੇ ਤੇ ਮੌਜੂਦ ਸੀ ਉਹ ਕਹਿੰਦਾ ਭਾਈ ਘੱਟੋ ਘੱਟ 70 80 ਫੀਸਦੀ ਜਿਹੜੀ ਪੰਜਾਬ ਪੁਲਿਸ ਦੀ ਉਸ ਵੇਲੇ दारू ਪੀਤੀ ਹੋਈ ਸੀ ਤੇ ਉਹ ਬਦਨਾਮ ਕਰ ਰਿਹਾ ਕਿਸਾਨ ਆਗੂ ਤਾਂ ਆਪਣੇ ਕਿਸਾਨ ਤਾਂ ਡੱਕੇ ਹੋਏ ਸੀ ਜਿੱਥੇ दारू ਨਾਲ ਸੋ ਇਸ ਕਰਕੇ ਜਦੋਂ ਕਿ ਪੱਤਰਕਾਰ ਪਹੁੰਚਦਾ ਕਿ ਪੁਲਿਸ ਨੇ ਇਹ ਸਿਲੰਡਰ ਚੱਕੇ ਇੱਥੋਂ ਕਿਸਾਨਾਂ ਦੇ ਸਿਲੰਡਰ ਛੱਡੋ ਭੱਟੀਆਂ ਸਿਲੰਡਰ ਕੈਂਪਰ ਪਾਣੀ ਵਾਲੇ ਜੋ ਵੀ ਸਮਾਨ ਮਿਲਿਆ ਭਾਂਡਾ ਠਿੱਕਰ ਉਥੇ ਸਭ ਚੱਕ ਕੇ ਲੈ ਗਏ ਉਥੇ ਇਕੱਲਾ ਨਾਲ ਜਿਹੜੇ ਆਲੇ-ਦਾਲੇ ਪਿੰਡ ਨੇ ਉਨਾ ਪਿੰਡਾਂ ਦੇ ਬੰਦਿਆਂ ਨੂੰ ਬੁਲਾ ਕੇ ਵੀ ਕਿਸਾਨਾਂ ਦੇ ਗਲਪਵਾਇਆ ਤੇ ਉਹਨਾਂ ਬੰਦਿਆਂ ਨੇ ਵੀ ਰਾਤ ਨੂੰ ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚੋਂ ਤੇ ਤੰਬੂਆਂ ਦੇ ਵਿੱਚੋਂ ਭਰਾਵੋ ਸਮਾਨ ਕੱਢਿਆ ਚੱਕਿਆ ਸੋ ਗੱਲ ਆ ਵੀ ਕੁੱਟਾਂਗੇ ਵੀ ਹੁਣ ਉਹ ਗੱਲ ਹੋ ਗਈ ਕੁੱਟ ਲੈ ਮਾਰ ਲੈ ਹੁਣ ਥੂ ਥੂ ਹੋ ਗਈ ਲੋਕਾਂ ਨੇ ਪਿੰਡਾਂ ਦੇ ਨਹੀਂ ਵੜਨ ਦੇਣਾ ਹੁਣ ਸੱਦਾ ਦੇਤਾ ਹੁਣ ਜੇ ਤੇਰੇ ਹੱਥ ਪਾਸੇ ਕੁਝ ਨਹੀਂ ਸਰਕਾਰ ਦੇ ਤੁਹਾਡੇ ਕੋਲ ਹੈ ਹੀ ਨਹੀਂ ਪੱਲੇ ਕੱਖ। ਵਾਦੂ ਆਪ ਵੀ ਕਹਿ ਰਹੇ ਹਾਂ ਸਾਡੇ ਪੱਲੇ ਕੀ ਹੈ? ਅਸੀਂ ਕੀ ਗੱਲ ਸੁਣਾਂ? ਸੈਂਟਰ ਨਾਲ ਮਸਲਾ, ਸੈਂਟਰ ਨਾਲ ਜਾ ਕੇ ਗੱਲ ਕਰੋ ਤੇ ਦੂਜੇ ਪਾਸੇ ਸੱਦਾ ਦੇ ਰਹੇ ਆ ਭਰਾਵੋ। ਇਹ ਬੜੀ ਖਤਰਨਾਕ ਖੇਡ ਹੈ। ਜਿਹੜੀਆਂ ਆਪਾਂ ਲਗਾਤਾਰ ਤੁਹਾਡੀਆਂ ਮੀਟਿੰਗਾਂ ਹੋਈਆਂ ਕਿਸਾਨ ਜਥੇਬੰਦੀਆਂ ਦੀਆਂ, ਸੰਯੁਕਤ ਕਿਸਾਨ ਮੋਰਚਾ, ਗੈਰ-ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਦੂਜਾ, ਉਰਾਂਹ ਸਾਹਿਬ ਸਾਰਿਆਂ ਦੀ ਤੁਹਾਡੀਆਂ ਮੀਟਿੰਗਾਂ ਹੋਈਆਂ ਵੀ ਤੁਸੀਂ ਇਕੱਠੇ ਹੋ ਜਾਓ। ਜੇ ਤੁਸੀਂ ਕੱਲ ਨੂੰ ਮੀਟਿੰਗ ਕਰ ਲੈਣੋ ਤੁਹਾਡੇ ਵਿੱਚ ਉਹ ਲੀ ਉਹ ਪਾੜਾ ਹੋਰ ਪੱਕਾ ਹੋ ਜਾਣਾ। ਇੱਕ ਪਾਸੇ ਸਾਡੇ ਕਿਸਾਨ ਅਗੂ ਚੱਕੇ ਹੋਏ ਨੇ ਦਲਦਲ ਸਾਹਿਬ ਨੇ ਪਾਣੀ ਦੀ ਕੁੱਟ ਤੱਕ ਨਹੀਂ ਪੀਤੀ ਗ੍ਰਫਤਜ਼ਾਰੀਆਂ ਪੈ ਰੀਆਂ ਨੇ ਦੂਜੇ ਪਾਸੇ ਇਹ ਸੱਦਾ ਪੱਤਰ ਦੇ ਰਹੇ ਆ ਪਰ ਮੈਨੂੰ ਦੁਖ ਅੰਦਾਜ਼ ਇਸ ਗੱਲ ਦਾ ਮੈਂ ਅੱਜ ਕਈ ਥਾਈਂ ਗਿਆ ਕੋਈ 20 ਕੋਈ 50 ਕੋਈ 100 ਕ ਬੰਦਾ ਆਇਆ ਕਿਸੇ ਥਾਂ ਦੇ ਉੱਤੇ ਇਹਦੇ ਨਾਲ ਨਾਲ ਫੜ ਕੇ ਬੱਸਾਂ 'ਚ ਬਿਠਾ ਕੇ ਪੁਲਿਸ ਵਾਲੇ ਨੂੰ ਭਰਾਵੋ ਲੈ ਗਏ ਅੱਜ ਹਜ਼ਾਰਾਂ ਬੰਦਿਆਂ ਦਾ ਨਿਕਲਣਾ ਫਰਜ਼ ਬਣਦਾ ਸੀ ਹਜ਼ਾਰਾਂ ਬੰਦਿਆਂ ਦਾ ਲੋਕ ਮਸ਼ਰੂਫ ਸੀ ਕੋਈ ਗੱਡੀ ਲੈ ਕੇ ਜਾ ਰਿਹਾ ਕੋਈ ਮੋਟਰਸਾਈਕਲ ਲੈ ਕੇ ਜਾ ਰਿਹਾ ਕੋਈ ਵਿਆਹ ਨੂੰ ਜਾ ਰਿਹਾ ਕੋ ਕਿੱਧਰ ਨੂੰ ਜਾ ਰਿਹਾ ਲੋਕਾਂ ਨੂੰ ਕੋਈ ਪਰਵਾਹ ਨਹੀਂ ਸੀ ਵੀ ਰਾਸ ਸਾਡੇ ਨਾਲ ਕੀ ਹੋਇਆ ਯਾਦ ਰੱਖਿਓ ਇਹ ਗੱਲ ਲੜ ਮੰਨ ਲਓ ਮੇਰੀ ਜੇ ਤੁਹਾਡੀਆਂ ਜਥੇਬੰਦੀਆਂ ਸੋਡਾ ਜਥੇਬੰਦ ਢਾਂਚਾ ਇਹਨਾਂ ਨੇ ਤੈਸ਼ ਨੈਸ਼ ਕਰਤਾ ਸੋਡੀਆਂ ਜਥੇਬੰਦੀਆਂ ਇਹਨਾਂ ਨੇ ਖਤਮ ਕਰਤੀਆਂ ਸੋ ਨੂੰ ਘਰਾਂ ਚ ਵੜ ਕੇ ਕੁੱਟਣਗੇ ਯਾਦ ਰੱਖਿਓ ਕੱਲੇ ਕੱਲੇ ਦੀ ਵਾਰੀ ਆਉਣੀ ਐ ਅੱਜ ਉੱਥੇ ਮੈਂ ਕੈਪਟਨ ਨੂੰ ਸੁਣ ਰਿਹਾ ਸੀ ਇੱਕ ਨੂੰ ਬੋਲ ਰਿਹਾ ਸੀ ਸ਼ੰਭੂ ਦੇ ਉੱਤੇ ਕਹਿੰਦਾ ਜੀ ਬਿਨਾ ਗੱਲ ਤੋਂ ਰਾਹ ਰੋਕੀ ਬੈਠੇ ਐ ਸੋ ਕੈਪਟਨ ਸਾਹਿਬ ਜੇ ਤੁਸੀਂ ਬੋਲ ਰਹੇ ਹੋ ਸੋਡਾ ਕਰਨਲ ਆਰਮੀ ਦਾ ਸ਼ਰਿਆਂ ਵੇਹ ਸਰਕਾਰ ਦੇ ਵਿੱਚ ਪੰਜਾਬ ਪੁਲਿਸ ਨੇ ਕੁੱਟਿਆ ਨਾਲ ਉਹਦਾ ਮੁੰਡਾ ਕੁੱਟਿਆ ਸੋ ਸਾਰਿਆਂ ਨਾਲ ਹੋਣਾ ਭਰਾਵੋ ਪਰ ਦੁੱਖ ਦੀ ਗੱਲ ਹੈ ਕਿ ਮੈਂ ਅੱਜ ਇਹ ਵੀ ਕਹਿ ਦਿੰਨਾ ਕਿ ਕਿੰਨਾ ਚਿਰ ਚੇਤੇ ਰੱਖਾਂਗੇ ਗੱਲਾਂ ਅਸੀਂ ਸ਼ਦ ਭੁੱਲ ਜਾਾਂਗੇ ਅਸੀਂ ਜਿਵੇਂ ਉਹ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਭੁੱਲ ਗਏ ਬਾਬਲ ਕਲਾਂ ਗੋਲੀ ਕਾਂਡ ਨੂੰ ਭੁੱਲ ਗਏ 84 ਚ ਹੋਏ ਦਰਬਾਰ ਸਾਹਿਬ ਤੇ ਹਮਲੇ ਨੂੰ ਭੁੱਲ ਭਲਾ ਗਏ ਹਜ਼ਾਰਾਂ ਨੌਜਵਾਨਾਂ ਦੇ ਝੂਠੇ ਸਾਡੇ ਮੁਕਾਬਲੇ ਬਣਾ ਕੇ ਮਾਰਿਆ ਉਹ ਭੁੱਲ ਗਏ ਸਾਡੀਆਂ ਨੌਜਵਾਨ ਬੀਬੀਆਂ ਬੱਚਿਆਂ ਨੂੰ ਠਾਣਾ ਸਿਰ ਜਾ ਕੇ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ ਪਾਇਆ ਪਿਓ ਨੂੰ ਪਾਇਆ ਸੀ ਉਹ ਭੁੱਲ ਗਏ ਛੋਟੇ ਛੋਟੇ ਬੱਚਿਆਂ ਦੇ ਕਤਲ ਹੋਏ ਸੀ ਉਹ ਭੁੱਲ ਗਏ ਸਾਡੇ ਗੁਰੂ ਘਰ ਨੂੰ ਅੱਗਾ ਲਾਈਆਂ ਸੀ ਉਹ ਭੁੱਲ ਗਏ ਆਹ ਕਿੱਡੀ ਗੱਲ ਐ ਇਹ ਤਾਂ ਤੁਸੀਂ 6 ਮਹੀਨਿਆਂ ਨੂੰ ਭੁੱਲ ਜਾਉਗੇ ਇਹ ਯਾਦ ਰੱਖਿਓ ਮੇਰੀ ਗੱਲ ਆ ਆ ਸਾਡੇ ਲੋਕਾਂ ਦੇ ਹਾਲਾਤ ਨੇ ਭਰਾਵੋ ਇਸੇ ਕਰਕੇ ਦੁੱਖ ਆਉਂਦਾ ਯਾਰ ਇਸੇ ਕਰਕੇ ਅੱਜ ਦੁੱਖ ਲੱਗਿਆ ਜਦੋਂ ਸਾਡੇ ਜੋ ਦੁਰਦਸ਼ਾ ਸਾਡੇ ਕਿਸਾਨਾਂ ਦੀ ਉੱਥੇ ਹੋਈ ਹੈ ਉਹ ਕਿਸਾਨ ਕੱਲੇ ਆਪਣੇ ਲਈ ਨਹੀਂ ਉਹ ਕਿਸਾਨ ਹਰ ਮਜ਼ਦੂਰ ਲਈ ਛੋਟੇ ਵਪਾਰੀ ਲਈ ਦੁਕਾਨਦਾਰ ਲਈ ਹਰ ਪੰਜਾਬੀ ਲਈ ਉਹਨਾਂ ਦੀ ਰੋਜੀ ਰੋਟੀ ਲਈ ਬੈਠੇ ਲੜ ਰਹੇ ਸੀ ਭਰਾਵੋ ਕੋਹਾਂ ਸੇਤੂ ਕਹਿੰਦਾ ਹੀ ਮੈਂ ਮਿੱਤਰ ਕੀੜਾ ਮਿੱਤਰ ਕੀੜਾ ਨਹੀਂ ਸੱਜਣਾ ਤੂੰ ਦੁਸ਼ਮਣ ਕੀੜਾ ਨਿਕਲਿਆ ਦੁਸ਼ਮਣ ਕੀੜਾ ਜਿਹਨੂੰ ਸੈਂਟਰ ਪਾਲ ਰਿਹਾ ਪੰਜਾਬੀਆਂ ਨੂੰ ਡੰਗ ਮਾਰਨ ਦੇ ਲਈ ਤੂੰ ਮਾਰ ਰਿਹਾ ਚੋ ਨੀਤੀਆਂ ਨੇ ਸੈਂਟਰ ਦੀਆਂ ਤੂੰ ਪੰਜਾਬ 'ਚ ਇਹ ਨਿਬੰਧ ਲਾਗੂ ਕਰ ਰਹੇ ਆ ਕੋਈ ਸਿੱਖਿਆ ਨੀਤੀ ਹੋਵੇ ਕੋਈ ਪਾਣੀ ਦੇ ਮਸਲੇ ਦੀ ਗੱਲ ਹੋਵੇ ਜਿਹੜੇ ਮਰਜੀ ਕਿਸਾਨੀ ਦੇ ਮਸਲੇ ਦੀ ਗੱਲ ਹੋਵੇ ਤੂੰ ਸਾਰੀਆਂ ਗੱਲਾਂ ਤੇਰੇ ਤਿੰਨ ਤਿੰਨ ਮਿਨਿਸਟਰ ਤੇਰੇ ਤਿੰਨ ਤਿੰਨ ਮੰਤਰੀ ਮੀਟਿੰਗ 'ਚ ਬੈਠੇ ਹੋਣ ਤੇ ਤੁਸੀਂ ਧੋਖਾ ਕਰਕੇ ਮੀਟਿੰਗ ਬੁਲਾ ਕੇ ਮੀਟਿੰਗ ਦੇ ਬਹਾਨੇ ਜਾਂਦੇ ਹੋਏ ਕਿਸਾਨਾਂ ਨੂੰ ਚੱਕ ਲਓ ਐਦਾਂ ਵੱਡਾ ਧੋਖਾ ਕੀ ਹੋ ਸਕਦਾ ਪੰਜਾਬ ਦੇ ਲੋਕੋ ਸਮਝੋ ਇਹ ਗੱਲ ਹੋਰ ਨੂੰ ਸਮਝ ਲਓ ਇੱਕ ਹੋਰ ਜਿਹੜੀ ਬੜੀ ਖਤਰਨਾਕ ਖੇਡ ਖੇਡੀ ਜਾ ਰਹੀ ਹੈ ਧਿਆਨ ਦਿਆ ਕਰੋ ਸਰਕਾਰ ਦਾ ਆਈਟੀ ਸੈੱਲ ਪੰਜਾਬ ਪੁਲਿਸ ਦਾ ਆਈਟੀ ਸੈੱਲ ਜਿਹੜਾ ਲਗਾਤਾਰ ਸਰਗਰਮਾ ਜਦੋਂ ਵੀ ਕੋਈ ਇਹਨਾਂ ਦੇ ਕੋਈ ਵਿਰੋਧ ਚ ਬੋਲਦਾ ਸੋ ਆਪਣੀ ਗੱਲਬਾਤ ਟੁੱਟ ਗਈ ਸੀ ਕਿਉਂਕਿ ਆਪਣਾ ਨੈਟਵਰਕ ਟੁੱਟ ਗਿਆ ਸੀਗਾ ਸੋ ਮੈਂ ਜਿਹੜੀ ਗੱਲ ਦੱਸਣ ਲੱਗਿਆ ਹਾਂ ਧਿਆਨ ਨਾਲ ਸੁਣੋ ਵੀ ਇਹਨਾਂ ਦਾ ਆਈਟੀ ਸੈੱਲ ਪੰਜਾਬ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਇਹ ਟਿੱਸਲ ਬੜਾ ਜ਼ਬਰਦਸਤ ਤਰੀਕੇ ਨਾਲ ਕੰਮ ਕਰ ਰਿਹਾ ਜਦੋਂ ਵੀ ਕੋਈ ਇਹਨਾਂ ਦੇ ਵਿਰੁੱਧ ਬੋਲਦਾ ਥੱਲੇ ਉਹਦੇ ਠਾ ਠਾ ਟਿੱਪਣੀਆਂ ਸ਼ੁਰੂ ਹੋ ਜਾਂਦੀਆਂ ਉਹਦੇ ਉਲਟ ਜਦੋਂ ਵੀ ਇਹਨਾਂ ਦੇ ਕੋਈ ਪੱਖ ਦੀ ਗੱਲ ਹੁੰਦੀ ਹੈ ਥੱਲੇ ਗੁੱਡ ਨਾਈਸ ਬਹੁਤ ਵਧੀਆ ਚੰਗਾ ਉਹ ਸਾਰਕ ਸ਼ੁਰੂ ਹੋ ਜਾਂਦਾ ਸੋ ਲੋਕ ਪ੍ਰਭਾਵ ਮੰਨ ਲੱਗ ਜਿਵੇਂ ਇਹ ਤਾਂ ਲੋਕ ਪੰਜਾਬ ਦੇ ਪਤਾ ਨਹੀਂ ਇਹਨਾਂ ਦੇ ਨਾਲ ਹੈ ਪਰ ਜੋ ਅੱਜ ਇਹਨਾਂ ਦੀ ໂຕਏ ໂຕਏ ਪਿੰਡਾਂ ਚ ਹੋਈ ਆ ਜੋ ਲੋਕਾਂ ਨੇ ਲਾਨਟਾਂ ਪਾਈਆਂ ਨੇ ਇਹਦਾ ਰਿਜਲਟ ਇਹਨਾਂ ਨੂੰ ਆਨਲਾਈਨ ਸਮਝ ਲੋਕ ਦੱਸਣਗੇ ਸੋ ਭਰਾਵੋ ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਇਹਨਾਂ ਗੱਲਾਂ ਨੂੰ ਯਾਦ ਰੱਖਿਆ ਕਰੋ ਬਹੁਤ ਛੇਤੀ ਭੁੱਲ ਜਾਂਦੇ ਆਪਾਂ ਤੜਕੀ ਛੱਤਰ ਖਾ ਕੇ ਹੱਥ ਨੇ ਭੁੱਲ ਜਾਂਦੇ ਆ ਤੇ ਇੱਕ ਮੇਰੀ ਬੇਨਤੀ ਹੋਰ ਸੁਣ ਲੋ 76 ਕੱਲੇ ਕੱਲੇ ਦੇ ਪੈਣੇ ਆ ਜੇ ਆਪਾਂ ਐਂ ਪਾਟੇ ਰਹੇ ਤਾਂ ਬਖਸ਼ਾਹ ਦੇ ਕੋਈ ਵੀ ਨਹੀਂ ਜਾਣਾ ਸ਼ਰ੍ਯਾਮ ਉਥੇ ਇਹ ਗੱਲ ਕਹੀ ਜਾ ਰਹੀ ਹੈ ਇੱਕ ਅਫਸਰ ਵੱਲੋਂ ਕਿ ਸਾਡੇ ਇੱਕ ਡੀਐਸਪੀ ਸਾਡੇ ਇਨਸਪੈਕਟਰ ਰੈਂਕ ਦੇ ਬੰਦੇ ਕੋਲ ਵੀ ਇਹ ਪਾਵਰ ਆ ਵੀ ਜਦੋਂ ਮਰਜੀ ਇਸ ਭੀੜ ਨੂੰ ਤਰਬਤਰ ਕਰ ਦਿਓ ਇਹ ਜਿਹੜੇ ਜਿਹੜੇ ਕਾਨੂੰਨ ਬੀਐਨਐਸ ਦੀ ਜਿਹੜੀ ਨਵੀਂ ਇਹਨਾਂ ਨੇ ਸੋਧਾਂ ਕੀਤੀਆਂ ਕਾਨੂੰਨ ਚ ਇਹਨੇ ਪਾਵਰਾਂ ਦੇਤੀਆਂ ਪੁਲਿਸ ਨੂੰ ਤਾਕਤਾਂ ਦੇਤੀਆਂ ਇਹਦਾ ਪਹਿਲੇ ਮਾਨ ਨਹੀਂ ਸੀ ਸਿਸ ਕਰਕੇ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ ਗੱਲ ਨੂੰ ਸਮਝਣ ਦੀ ਲੋੜ ਹੈ ਸਾਡੀਆਂ ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਨੂੰ ਇਥੋਂ ਤੋੜ ਦਿਓ ਲਗਥਲਾ ਕਰ ਦਿਓ ਉਦੋਂ ਬਾਅਦ ਲੋਕ ਉੱਟਣੇ ਸੌਕੇ ਹੋ ਜਾਣ ਸਮਝੋ ਗੱਲ ਨੂੰ ਕਦੇ ਕਹਿੰਦੇ ਜਗਾ ਪਾਲਦੇ ਆ ਵਜਾ ਪਾਲਦੇ ਆ ਕਦੇ ਕਹਿੰਦੇ ਪੈਸੇ ਖਾਂਦੇ ਆ ਕਦੇ ਭਵੰਤ ਕਹਿੰਦਾ ਸੜਕਾਂ ਤੇ ਵਾਹ ਜਾਂਦਾ ਕਦੇ ਕਹਿੰਦਾ ਰੀਲ ਦੀ ਵੀ ਰੋਕ ਲੈਂਦਾ ਕਦੇ ਕਹਿੰਦਾ ਪੈਪਾਂ ਨਹੀਂ ਪੈਣ ਦਿੰਦੇ ਕਦੇ ਕੁਛ ਕਦੇ ਕੁਛ ਇਸ ਕਰਕੇ ਇਸ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬ ਹੀ ਇੱਕ ਜਿਹੜਾ ਲੜਾਈ ਲੜ ਰਿਹਾ ਬਾਕੀ ਸੂਬਿਆਂ ਜਨੇ ਸਭ ਦਬਲੇ ਆ ਲੋਕ ਹਰਿਆਣਾ ਦੇ ਹੁਣ ਆਪਣਾ ਗਮਾਂਢੀ ਸੂਬਾ ਹੈ ਬੀਜੇਪੀ ਦੀ ਸਰਕਾਰ ਕੁਛ ਕਰਨ ਨਹੀਂ ਦਿੰਦੇ ਇੱਥੇ ਹਲੇ ਵੀ ਲੋਕਾਂ ਦੇ ਵਿੱਚ ਮਾੜਾ ਮੋਟਾ ਲੜਨ ਵਾਲਾ ਹੈਗਾ ਹਰਿਆਣਾ ਦੇ ਲੋਕ ਵੀ ਲੜ ਰਹੇ ਨੇ ਇਹ ਜੀ ਗੱਲ ਨਹੀਂ ਅਰ ਫਿਰ ਵੀ ਉਥੇ ਦੱਬੀ ਤੋਰੀ ਆਉਂਦੀ ਐ ਸੋਸ ਕਰਕੇ ਮੇਰੀ ਬੇਨਤੀ ਆ ਫੇਰ ਖਿਰਦੇ ਅਪੀਲ ਕਰਦਾ ਭਾਰਤੀ ਕਿਸਾਨ ਯੂਨਿਟਾ ਗੁਰਾਂ ਹਾਂ ਨੂੰ ਗੁਰਾਂ ਸਾਹਿਬ ਨੂੰ ਰਾਜੇਲ ਸਾਹਿਬ ਨੂੰ ਸੰਯੁਕਤ ਸੰਮੋਰਚੇ ਨੂੰ ਵੀ ਤੁਹਾਨੂੰ ਇਹ ਮੀਟਿੰਗ ਦੇ ਨਹੀਂ ਜਾਣਾ ਚਾਹੀਦਾ ਇਹਦਾ ਬਾਈਕਾਟ ਕਰਨਾ ਚਾਹੀਦਾ ਕਿਉਂਕਿ ਉਹ ਸਾਡੇ ਕਿਸਾਨ ਕੱਲ ਕੁੱਟੇ ਤੰਬੂ ਪੱਟੇ ਅੱਗਾਂ ਲਾਈਆਂ ਉਥੇ ਬੁਰਾ ਹਾਲ ਕੀਤਾ ਕਿਸਾਨ ਜਾਣਦੇ ਹੋਏ ਫੜੇ ਧੋਖਾ ਕੀਤਾ ਬਹੁਤ ਵੱਡਾ ਇਹਨਾਂ ਨੇ ਬੇਈਮਾਨੀ ਕੀਤੀ ਹੈ ਸਰਕਾਰ ਨੇ ਫੜ ਕੇ ਅੰਦਰ ਦੇ ਉੱਤੇ ਹੋਏ ਨੇ ਉਹਾਂ ਨੇ ਕੀ ਧਾਰਾ ਲਾਉਣਗੇ ਕਿੰਨਾ ਚਿਰ ਅੰਦਰ ਦੇਣਗੇ ਛੱਡਣਗੇ ਕਿੰਨੇ ਚਿਰ ਨੂੰ ਛੱਡਣਗੇ ਪਰ ਤੁਹਾਨੂੰ ਇਹਦਾ ਬਾਈਕਾਟ ਕਰਨਾ ਚਾਹੀਦਾ ਸੋ ਮੇਰੀ ਤਾਂ ਇਹ ਅਪੀਲ ਆ ਭਾਈ ਵਾਹਿਗੁਰੂ ਜੀ ਕੀ ਫਤਹ